ਲਓ ਵੀ ਮਿੱਤਰੋ, ਕੱਲ ਨੂੰ ਹੈਗਾ ਨੂਰ ਦਾ ਜਨਮ ਦਿਨ ਤੇ ਮੈਂ ਨਾਲ ਹੀ ਐਡਵਾਂਸ 'ਚ ਵਧਾਈਆਂ ਦੇ ਦਿੱਤੀਆਂ, ਤੁਸੀਂ ਵੀ ਦੇ ਦਿਓ। ਤੇ ਨਾਲ ਹੀ ਮੈਂ ਕਿਹਾ ਅੱਖਾਂ ਕੱਢ ਕੇ ਵਿਖਾ, ਤੇ ਨਾਲ ਹੀ ਮੈਂ ਮੰਗ ਲਈ ਪਾਰਟੀ ਤੇ ਨੂਰ ਨੇ ਫੜਾ ਦਿੱਤੀ ਨਿੱਕੀ ਟੌਫੀ। ਮੈਂ ਕਿਹਾ ਭੈਣ ਜੀ, ਇਹ ਤਾਂ ਮੇਰੇ ਨਾੜਾਂ 'ਚ ਵੀ ਨਹੀਂ ਫਸਣੀ। ਉਸ ਤੋਂ ਬਾਅਦ ਮੈਂ ਗੁੱਸੇ 'ਚ ਆ ਕੇ ਨੂਰ ਦੇ ਕਰਤਾ ਕੁਟਾਪਾ ਕਰਨਾ ਸ਼ੁਰੂ, ਤਾਂ ਨੂਰ ਆਪਦੇ ਆਪ ਨੂੰ ਬਚਾਉਂਦੀ ਹੋਈ। ਉਸ ਤੋਂ ਬਾਅਦ ਅਸੀਂ ਜਾਣਾ ਸੀ ਇੱਕ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ। ਘਰਦਿਆਂ ਨੂੰ ਮਿੰਨਤਾਂ ਕੀਤੀਆਂ ਵੀ ਆ ਜਾਓ, ਘਰੋਂ ਬਾਹਰ ਨਿਕਲ ਆਓ, ਪਰ ਸਾਡੇ ਘਰ ਦੇ ਕਹਿੰਦੇ ਫੋਨ ਚਲਾਉਣ ਦੇ ਵਿੱਚ ਰੁੱਝੇ ਹੋਏ, ਭਾਬੀ ਹੁਣੀ ਫੋਨ ਚਲਾਈ ਜਾਂਦੀਆਂ। ਉਸ ਤੋਂ ਬਾਅਦ ਮਿੰਨਤਾਂ ਮੁੰਨਤਾਂ ਕਰਕੇ ਅਸੀਂ ਤੁਰ ਪਏ। ਉਸ ਤੋਂ ਬਾਅਦ ਮੈਂ ਟੋਲ ਟੈਕਸ ਤੇ ਦੇਖੀ ਰੂਬੀਕੌਨ ਗੱਡੀ, ਬਹੁਤ ਸੋਹਣੀ ਲੱਗਦੀ ਸੀ ਤੇ ਮੈਂ ਵੀਡੀਓ ਬਣਾ ਲਈ। ਤੇ ਕੱਲ ਮੈਂ ਵੀਡੀਓ 'ਚ ਦੱਸਿਆ ਸੀ ਵੀ ਦੁਆਬੇ ਦੇ ਵਿੱਚ ਜੀ ਪਤਾ ਕਾਹਤੋਂ ਲੱਗਦਾ? ਕਿਉਂਕਿ ਦੁਆਬੇ ਦੇ ਵਿੱਚ ਹਰਿਆਲੀ ਬਹੁਤ, ਦਰਖਤ ਬਹੁਤ ਆ। ਤੇ ਨਾਲ ਹੀ ਪਹੁੰਚ ਗਏ ਆਪਾਂ ਗੁਰੂ ਘਰ ਦੇ ਵਿੱਚ। ਉਸ ਤੋਂ ਬਾਅਦ ਮੈਂ ਕੀਤੇ ਗੁਰੂ ਘਰ ਦੇ ਦਰਸ਼ਨ, ਨਾਲੇ ਮੈਂ ਆਪਦੇ ਘਰਦਿਆਂ ਨੂੰ ਕਰਾਏ। ਤੇ ਪਹਿਲੀ ਵਾਰ ਸਾਡੇ ਘਰ ਦੇ ਜਿਹੜੇ ਇਸ ਗੁਰੂ ਘਰ ਦੇ ਵਿੱਚ ਆਏ ਸੀ, ਪਰ ਮੈਂ ਬਹੁਤ ਵਾਰੀ ਆਇਆ ਸੀ। ਤੇ ਨਾਲ ਹੀ ਇੱਥੇ ਫੁੱਲਾਂ ਦੀ ਸੇਵਾ ਹੋ ਰਹੀ ਸੀ, ਜੋ ਕਿ ਫੁੱਲ ਇੱਥੇ ਕਿਆਰੀਆਂ ਦੇ ਵਿੱਚ ਬਹੁਤ ਜ਼ਿਆਦਾ ਲੱਗ ਜਾਂਦੇ ਆ ਤੇ ਉਹਨਾਂ ਨੂੰ ਤੋੜ ਕੇ ਬਾਜ਼ਾਰ ਦੇ ਵਿੱਚ ਜਿਹੜਾ ਦੁਕਾਨਾਂ ਤੇ ਦਿੱਤਾ ਜਾਂਦਾ। ਇਸ ਗੁਰੂ ਘਰ ਦੇ ਵਿੱਚ 256 ਫੁੱਟ ਦੀ ਉਚਾਈ ਤੇ ਜਿਹੜਾ ਨਿਸ਼ਾਨ ਸਾਹਿਬ ਲੱਗਾ ਹੋਇਆ ਵਾ, ਤੇ ਮੈਨੂੰ ਲੱਗਦਾ ਸ਼ਾਇਦ ਇਹ ਪਹਿਲਾ ਗੁਰੂ ਘਰ ਆ ਜਿੱਥੇ ਇੰਨਾ ਉੱਚਾ ਜਿਹੜਾ ਨਿਸ਼ਾਨ ਸਾਹਿਬ ਲੱਗਾ। ਉਹਦਾ ਇਤਿਹਾਸ ਮੈਂ ਵੀਡੀਓ ਦੇ ਵਿੱਚ ਪਾ ਦੂੰਗਾ, ਤੁਸੀਂ ਪੜ੍ਹ ਸਕਦੇ ਆ ਸਾਰਾ। ਤੇ ਉਸ ਤੋਂ ਬਾਅਦ ਹੱਥ ਧੋ ਕੇ ਫਿਰ ਅਸੀਂ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕੀਤੇ। ਤੇ ਤੁਸੀਂ ਬਾਹਰ ਦਾ ਜਿਹੜਾ ਪੂਰਾ ਏਰੀਆ ਤੁਸੀਂ ਦੇਖ ਸਕਦੇ ਵੀ ਕਿੰਨਾ ਸੋਹਣਾ ਵਾ ਗੁਰੂ ਘਰ, ਹਨਾ। ਤੇ ਉਸ ਤੋਂ ਬਾਅਦ ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾ ਰਿਹਾ ਮੈਂ। ਉਸ ਤੋਂ ਬਾਅਦ ਬਾਬਾ ਜੀ ਤੋਂ ਦੇਗ ਲਈ ਤੇ ਬਾਬਾ ਜੀ ਨੇ ਮੈਨੂੰ ਕਿਹਾ, ਮੈਂ ਤੈਨੂੰ ਵੇਖਿਆ ਵੀਡੀਓ ਦੇ ਵਿੱਚ, ਤੂੰ ਪੈਂਚਰ ਬਹੁਤ ਲਾਉਣਾ ਵਾ। ਮੈਂ ਇੱਕ ਪੈਂਚਰ ਵਾਲੀ ਵੀਡੀਓ ਬਣਾਈ ਸੀ ਤੇ ਉੱਥੇ ਕੁਝ ਕੁ ਭਰਾਵਾਂ ਨੇ ਮੈਨੂੰ ਪਛਾਣ ਲਿਆ ਤੇ ਮੇਰੇ ਨਾਲ ਫੋਟੋਆਂ ਖਿਚਾਉਣ ਲੱਗ ਗਏ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਮੈਨੂੰ ਇੰਨੇ ਲਾਈਕ ਕੀਤਾ, thank you ਬਹੁਤ ਬਹੁਤ। ਤੇ ਦੂਜੀ ਜਾਣਕਾਰੀ, ਜੇ ਕਿਸੇ ਵੀ ਭੈਣ ਭਰਾ ਨੇ ਉੱਥੇ ਰਹਿਣਾ ਵਾ ਤੇ ਉਹਨਾਂ ਦੇ ਲਈ ਉੱਥੇ ਜਿਹੜੇ ਕਮਰੇ ਬਣੇ ਹੋਏ ਬਹੁਤ ਸੋਹਣੇ ਤਰੀਕੇ ਨਾਲ, ਤੁਸੀਂ ਰਾਤ ਰਹਿ ਸਕਦੇ ਆ। ਉਸ ਤੋਂ ਬਾਅਦ ਉੱਥੇ ਮੈਨੂੰ ਇੱਕ ਬਾਪੂ ਜੀ ਮਿਲੇ ਜੋ ਕਿ ਸਾਡੀਆਂ ਵੀਡੀਓ ਦੇਖ ਰਹੇ ਸੀ ਤੇ ਉਹ ਮੈਨੂੰ ਕਹਿ ਰਹੇ ਸੀ, ਅਸੀਂ ਤੁਹਾਡੀਆਂ ਸਾਰੀਆਂ ਵੀਡੀਓ ਦੇਖਦੇ ਆ, ਬਹੁਤ ਸੋਹਣੀਆਂ ਆਉਂਦੀਆਂ, ਅਸੀਂ ਹੱਸ ਹੱਸ ਕਮਲੇ ਹੋਏ ਨੇ, ਅਸੀਂ ਇੱਥੇ ਗੁਰੂ ਘਰ ਦੇ ਵਿੱਚ ਹੀ ਜਾਣੀ ਕਿ ਸੇਵਾ ਕਰਦੇ ਆ। ਉਸ ਤੋਂ ਬਾਅਦ ਸਾਨੂੰ ਸੈਕਟਰੀ ਸਾਹਿਬ ਨੇ ਆਪਣੇ ਕਮਰੇ ਦੇ ਵਿੱਚ ਬੁਲਾ ਕੇ ਸਾਨੂੰ ਕਿਹਾ, ਕਹਿੰਦੇ ਅਸੀਂ ਤੁਹਾਡੀਆਂ ਵੀਡੀਓ ਦੇਖਦੇ, ਸਾਨੂੰ ਬਹੁਤ ਵਧੀਆ ਲੱਗਦਾ, ਬਹੁਤ ਸੋਹਣੇ ਸੋਹਣੇ ਮੈਸੇਜ ਆਉਂਦੇ ਆ ਤੇ ਸਾਨੂੰ ਬਹੁਤ ਖੁਸ਼ੀ ਮਿਲਦੀ ਆ ਵੀ ਸਾਨੂੰ ਗੁਰੂ ਘਰ ਦੇ ਵਿੱਚ ਵੀ ਇੰਨਾ ਜ਼ਿਆਦਾ ਪਿਆਰ ਮਿਲਦਾ, ਸਤਿਕਾਰ ਮਿਲਦਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਉਹਨਾਂ ਨੇ ਇੰਨੇ ਜੋਗਾ ਸਮਝਿਆ। ਪਰ ਉਹਨਾਂ ਨੇ ਸਾਨੂੰ ਚਾਹ ਪਾਣੀ ਵੀ ਪੁੱਛਿਆ, ਪਰ ਅਸੀਂ ਲੰਗਰ ਦੇ ਵਿੱਚ ਬਹਿ ਕੇ ਹੀ ਉਹ ਚਾਹ ਪਾਣੀ ਛਕ ਲਿਆ ਸੀਗਾ, ਇਸ ਕਰਕੇ ਅਸੀਂ ਟੇਬਲਾਂ ਤੇ ਬਹਿ ਕੇ ਚਾਹ ਪਾਣੀ ਨਹੀਂ ਛਕਿਆ। ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਇੰਨੇ ਜੋਗਾ ਸਮਝਣ ਲਈ। ਤੇ ਨਾਲ ਹੀ ਮੈਂ ਉੱਥੇ ਦਿਖਾ ਦਾਂ ਵੀ ਉੱਥੇ ਇੱਕ ਸਟੋਰ ਵੀ ਸੀ ਗੁਰੂ ਘਰ ਦੇ ਵਿੱਚ, ਜਿੰਨਾ ਵੀ ਕੰਮ ਹੁੰਦਾ, ਜਿੰਨਾ ਵੀ JCB ਤੋਂ ਲੈ ਕੇ ਜੋ ਵੀ ਕੰਮ ਹੁੰਦਾ, ਉੱਥੇ ਹੀ ਉਹਨਾਂ ਦੇ ਮੈਡੀਕਲ ਵੀ ਬਣਿਆ ਹੋਇਆ। ਤੇ ਇਸ ਗੁਰੂ ਘਰ ਦਾ ਨਾਮ ਹੈਗਾ ਜੀ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੁਲੰਦਪੁਰੀ ਸਾਹਿਬ। ਉਸ ਤੋਂ ਬਾਅਦ ਫਿਰ ਆ ਕੇ ਅਸੀਂ ਗੱਡੀ ਦੇ ਵਿੱਚ ਬਹਿ ਕੇ ਫਿਰ ਆ ਗਏ ਅਸੀਂ ਯੂਨੀਵਰਸਿਟੀ ਵਾਲੇ ਪਾਸੇ। ਉਸ ਗੁਰੂ ਘਰ ਦੇ ਬਿਲਕੁਲ ਸਾਹਮਣੇ ਯੂਨੀਵਰਸਿਟੀ ਬਣ ਰਹੀ ਆ। ਫਿਰ ਜਾ ਕੇ ਅਸੀਂ ਯੂਨੀਵਰਸਿਟੀ ਵੇਖੀ, ਬਹੁਤ ਸੋਹਣੇ ਤਰੀਕੇ ਨਾਲ ਬਣਾਈ ਜਾ ਰਹੀ ਆ, ਬਹੁਤ ਹੀ ਸੋਹਣਾ ਗੇਟ ਆ, ਗੁਰੂ ਘਰ ਦੇ ਬਿਲਕੁਲ ਸਾਹਮਣੇ ਆ, ਉਹ ਤੁਸੀਂ ਦੇਖ ਸਕਦੇ ਆ। ਗੁਰੂ ਘਰ ਬਹੁਤ ਸੋਹਣਾ ਲੱਗ ਰਿਹਾ ਤੇ ਯੂਨੀਵਰਸਿਟੀ ਬਹੁਤ ਸੋਹਣੀ ਲੱਗ ਰਹੀ ਆ। ਫਿਰ ਉਸ ਤੋਂ ਬਾਅਦ ਆ ਗਏ ਜੀ ਆਪਾਂ ਪਿੰਡ ਭਿੰਡਰ ਕਲਾਂ। ਆਪਣੇ ਪਿੰਡ ਦੇ ਵਿੱਚ ਬਾਈ ਮੱਟ ਸ਼ੇਰੋਂ ਵਾਲਾ ਮਿਲਣ ਵਾਸਤੇ ਆਇਆ ਹੋਇਆ ਸੀਗਾ ਤੇ ਫਿਰ ਮੈਂ ਕਿਹਾ ਬਾਈ ਆ ਜਾਓ, ਆਪਾਂ ਘਰੇ ਚੱਲਦੇ ਆ। ਫਿਰ ਬਾਈ ਮੱਟ ਸ਼ੇਰੋਂ ਵਾਲੇ ਨਾਲ ਗੱਲਾਂ ਬਾਤਾਂ ਕੀਤੀਆਂ, ਫਿਰ ਨੂਰ ਨੂੰ ਮਿਲਾਇਆ ਬਾਈ ਦੇ ਨਾਲ। ਬਾਈ ਕਹਿੰਦਾ ਨੂਰ ਨੂੰ ਵੀ ਬਹੁਤ ਮਿਲਣਾ ਵਾ, ਤੇ ਫਿਰ ਨੂਰ ਨਾਲ ਮਿਲ ਕੇ ਬਾਈ ਨੇ ਜੱਫੀ ਪਾ ਲਈ ਘੁੱਟ ਕੇ।
ਫਿਰ ਨੂਰ ਨੂੰ ਪਿਆਰ ਦਿੱਤਾ ਤੇ ਬਾਈ ਮੱਟ ਸ਼ੇਰੋਂ ਵਾਲੇ ਦਾ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਆਉਣ ਲਈ। ਤੇ ਬਾਈ ਨੂੰ ਕਦੇ ਸੋਚਿਆ ਨਹੀਂ ਸੀ ਬਾਈ ਨੂੰ ਵੀ ਚੱਲ ਮਿਲਾਂਗੇ, ਪਰ ਬਾਈ ਨੂੰ ਵੀ ਅੱਜ ਮਿਲ ਲਏ। ਉਸ ਤੋਂ ਬਾਅਦ ਬਾਈ ਕਹਿੰਦਾ ਫਿਰ ਮੈਂ ਚੱਲਦਾ, ਮੈਨੂੰ ਇਜਾਜ਼ਤ ਦਿਓ। ਆਉਂਦੇ ਸਾਰ ਹੀ ਨੂਰ ਤੇ ਮੰਮੀ ਕਰਨ ਲੱਗ ਗਈਆਂ ਚੁਗਲੀਆਂ ਤੇ ਨੂਰ ਨੂੰ ਮੈਂ ਫੜ ਲਿਆ ਧੌਣੋਂ, ਨਾਲ ਹੀ ਕੁਟਾਪਾ ਕਰ ਸ਼ੁਰੂ। ਤੇ ਨਾਲ ਹੀ ਕਹਿੰਦੇ 6 ਵਜੇ ਪਏ ਸੀ ਸ਼ਾਮ ਦੇ, ਪਰ ਜਵਾਕ ਸਕੂਲੋਂ ਆਏ ਸੀ, ਕਹਿੰਦੇ ਅਸੀਂ ਨੰਨੀ ਕਲੀ ਪੜ੍ਹ ਕੇ ਆਉਂਦੇ ਆ, ਟਿਊਸ਼ਨ ਪੜ੍ਹ ਕੇ ਆਉਂਦੇ ਹਾਂ। ਦੇਖੋ ਕਿੰਨੇ ਕਿੰਨੇ ਕਿਊਟ ਜਿਹੇ ਬੱਚੇ ਸਾਡੇ ਪਿੰਡ ਦੇ। ਤੇ ਇੱਕ ਵਾਰੀ ਆਪਣੀ ਫੈਮਿਲੀ ਦੇ ਨਾਲ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਕੇ ਆਇਓ। ਬੁਲੰਦਪੁਰੀ ਸਾਹਿਬ ਭਰ ਕੇ ਤੁਸੀਂ ਮੈਪ ਤੇ ਸਰਚ ਕਰ ਸਕਦੇ ਆ, ਨਕੋਦਰ ਦੇ ਲਾਗੇ ਲਾਗੇ ਪੈਂਦਾ ਵਾ। ਇਸ ਗੁਰੂ ਘਰ ਦਾ ਨਾਮ ਹੈਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਬਾਕੀ ਵਲੌਗ ਕਿਵੇਂ ਲੱਗਾ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਕੱਲ ਨੂੰ ਆਪਾਂ ਨੂਰ ਦਾ ਮਨਾਵਾਂਗੇ ਜਨਮ ਦਿਨ ਤੇ ਅੱਜ ਜ਼ਰੂਰ ਉਹਨੂੰ ਐਡਵਾਂਸ ਦੇ ਵਿੱਚ ਵਧਾਈਆਂ ਦੇ ਦਿਓ। ਕੱਲ ਮਿਲਦੇ ਜੀ ਨਵੇਂ ਵਲੌਗ ਦੇ ਨਾਲ। Thank you so much.